ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਪੰਜਵੀਂ ਬੱਸ ਯਾਤਰਾ ਬਟਾਲਾ ਤੋਂ ਸ੍ਰੀ ਪਾਉਂਟਾ ਸਾਹਿਬ ਜੀ ਦੇ ਦਰਸ਼ਨਾਂ ਲਈ ਬੱਸ ਰਵਾਨਾ ਕੀਤੀ ਗਈ। ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਖਬਰ, ਪੱਤਰਕਾਰ ਅਸ਼ੋਕ ਜਰੇਵਾਲ।
ਭਾਈ ਦਾ ਧੰਨਵਾਦ ਜੀ, ਧੰਨਵਾਦ, ਜੀ ਆਇਆਂ ਨੂੰ।
ਸੈਂਟਰ ਚ ਮਾਰ।
ਬਾਹਰ ਥੋੜਾ ਇਹ
ਕੀਰਤਨ ਦਾ ਤਾੜੀਆਂ ਜਿਹੀਆਂ ਮਰਵਾ।
ਭਰਿਆ ਨਹੀਂ ਗਿਆ ਬਾਹਰ।
ਨਹੀਂ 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 ਮੁੰਡਾ।
ਆ ਗਿਆ, ਆ ਗਿਆ। ਉਹਨਾਂ ਤੇ ਬਹਿੰਦਾ ਆ ਜਾ, ਆ ਜਾ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਹਿਬ, ਮਹਾਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਕਿ ਤੁਸੀਂ ਸਾਡੀ ਯਾਤਰਾ ਵਿੱਚ ਆਏ ਹੋ ਤੇ ਭਾਗ ਲਾਏ ਨੇ ਸਾਨੂੰ। ਇਹ ਯਾਤਰਾ ਅਸੀਂ ਹਰ ਸਾਲ, ਪਹਿਲਾਂ 13 ਸਾਲ ਅਸੀਂ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਮੈਂ ਜੱਥਾ ਲੈ ਕੇ ਜਾਂਦਾ ਰਿਹਾ। ਹੁਣ ਪਿਛਲੇ ਲੰਮੇ ਸਮੇਂ ਤੋਂ ਆਪਾਂ ਕਰੋਨਾ ਤੋਂ ਬਾਅਦ ਇੱਥੇ ਲੋਕਲ ਬੱਸ ਯਾਤਰਾ ਕਰਨ ਲੱਗ ਪਏ ਹਾਂ। ਜਿੱਦਾਂ ਪਿਛਲੇ ਸਾਲ ਅਸੀਂ ਮਨੀਕਰਨ ਸਾਹਿਬ ਗਏ ਹਾਂ, ਵੱਖ ਵੱਖ ਗੁਰੂ ਧਾਮਾਂ ਦੇ ਦਰਸ਼ਨ ਕਰਾਈਦੇ ਆ। ਐਤਕਾਂ ਦੀ ਵਾਰੀ ਅਸੀਂ ਬਟਾਲੇ ਤੋਂ ਮੇਨ ਪਾਉਂਟਾ ਸਾਹਿਬ ਤੇ ਜਿੱਦਾਂ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ, ਸਰਹੰਦ, ਭੰਭੌਰ ਸਾਹਿਬ, ਨਾਢਾ ਸਾਹਿਬ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਉਂਦੇ ਹੋਏ ਸੰਗਤਾਂ ਨੂੰ ਅਸੀਂ ਫਿਰ ਪਾਉਂਟਾ ਸਾਹਿਬ ਦੇ ਦਰਸ਼ਨ ਕਰਕੇ ਵਾਪਸੀ ਅਸੀਂ ਆਵਾਂਗੇ ਜੀ।
ਅੱਗੇ ਵੀ ਤੁਸੀਂ ਇਦਾਂ ਯਾਤਰਾ ਕੀਤੀ, ਕਿਦਾਂ ਲੱਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਊ ਜਾਗਦੀ ਜਮੀਰ ਦਾ ਜ਼ਿਲ੍ਹਾ ਪ੍ਰਧਾਨ ਸੁਨੀਲ ਨਗਰ। ਅਸੀਂ ਇਹਨਾਂ ਨਾਲ ਬਹੁਤ ਵਾਰੀ ਗਏ ਹਾਂ ਜੀ ਤੇ ਬਹੁਤ ਹੀ ਆਨੰਦ ਆਇਆ ਦਰਸ਼ਨ ਕਰਕੇ। ਅਸੀਂ ਹਰ ਸਾਲ ਜਾਂਦੇ ਇਹਨਾਂ ਨਾਲ, ਅਸੀਂ ਇਸ ਸਾਲ ਵੀ ਆ ਰਹੇ ਹਾਂ। ਤੇ ਮੈਂ ਬਟਾਲੇ ਦੀ ਜਨਤਾ ਨੂੰ ਅਪੀਲ ਕਰਾਂਗਾ ਕਿ ਇਹ ਵੀ ਵੱਧ ਤੋਂ ਵੱਧ ਸਾਡੇ ਨਾਲ ਜਾਣ ਕਰਨ। ਅਸੀਂ ਜਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਵਾਪਸ ਆਉਂਦੇ ਹਾਂ ਤੇ ਬਟਾਲੇ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰਦੇ ਹਾਂ।
ਸੋ ਬਟਾਲੇ ਪੰਜਵੀਂ ਯਾਤਰਾ ਜੀ, ਅਨੰਦਪੁਰ ਸਾਹਿਬ ਤੋਂ ਹੁੰਦਿਆਂ ਤੇ ਗੁਰਧਾਮਾਂ ਤੇ ਫਤਿਹਗੜ੍ਹ ਸਾਹਿਬ ਜਾਣਾ ਵਾ ਤੇ ਹਿਮਾਚਲ 'ਚ ਜਿੰਨੇ ਗੁਰਦੁਆਰੇ ਰਾਹ 'ਚ ਵੇਂਹਦੇ ਆਵਾਂਗੇ, ਦਰਸ਼ਨ ਕਰਦੇ ਆਵਾਂਗੇ। ਲੱਖ ਖੁਸ਼ੀਆਂ ਪਾਤਸ਼ਾਹੀ ਸਤਿਗੁਰੂ ਆਨੰਦ ਕਰੇ। ਸਾਰੀ ਸੰਗਤ ਦਾ ਧੰਨਵਾਦ ਆ, ਸਾਰੇ ਪਿਆਰ ਮੁਹੱਬਤ ਨਾਲ ਜਾਣ। ਸੋ ਬਾਣੀਆਂ ਕਹਾਣੀਆਂ ਪੁੱਤ ਸਪੁੱਤਰ ਕਰੇਨ, ਜੇ ਸਤਿਗੁਰੂ ਭਾਵੇ ਸੋ ਮੰਨੇ ਲੈਨ, ਸੇ ਕਰਮ ਕਰੇਨ। ਯਾਤਰਾ ਦਾ ਮਤਲਬ ਇਹ ਵਾ ਕਿ ਉੱਥੇ ਸਿੱਖੀ ਨਾਲ, ਕਲਚਰ ਦੇ ਨਾਲ ਜਾ ਕੇ ਜੁੜਨਾ ਵਾ, ਮਾੜੀ ਬਾਣੀ ਦੇ ਨਾਲ ਜੁੜਨਾ ਵਾ, ਬਾਣੇ ਨਾਲ ਜੁੜਨਾ। ਯਾਤਰਾ ਦਾ ਮਤਲਬ ਇਹ ਵਾ। ਸੋ ਸਾਰੇ ਵੀਰ, ਸਾਰੀਆਂ ਸੰਗਤਾਂ ਆਈਆਂ ਦਾ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।